ਤੇਰੀ ਡੋਲ੍ਹ ਚੱਲੀ ਸੀਗੀ ਨਾ। ਲੈ ਲਾ ਕੁਛ। ਆ ਗਿਆ ਸਾਂਬਰ ਹੈ, ਸਾਂਬਰ। ਤੇ ਆ ਕੀ ਹੈ ਨਾਲ ਹੈ?
ਚਟਨੀਆਂ ਵਾ, ਪਤਾ ਨਹੀਂ ਹੁਣ ਕਿਹੜੀਆਂ, ਇੱਕ ਨਾਰੀਅਲ ਦੀ ਆ, ਪਤਾ ਨਹੀਂ ਕਿਹੜੀ।
ਕੋਕੋਨਟ ਤੇ ਡੋਸਾ, ਪਨੀਰ ਡੋਸਾ। ਸਵਾਦ ਆ ਮੈਨੂੰ, ਟੇਸਟੀ ਆ।
ਹੂੰ।
ਕਿਹੋ ਜਿਹਾ ਫਲੇਵਰ ਆ? ਮਿਰਚਾਂ ਵਾਲਾ ਕਿ ਠੀਕ ਆ ਨਾਰਮਲ?
ਮਿਰਚ ਵਾਲਾ।
ਮਿਰਚਾਂ ਵਾਲਾ। ਇਸ ਤੋਂ ਬਾਅਦ ਆਪਣੀ ਵਾਰੀ ਆ। ਸਾਡਾ ਚਿਕਨ ਰੈਪ ਕਿੱਥੇ ਗਿਆ? ਉਹ ਚੱਕ ਦਨੇ ਫੱਟੇ, ਅਸੀਂ ਨਹੀਂ ਛੱਡਦੇ। ਇਹ ਹੈਗਾ ਚਿਕਨ ਰੈਪ, ਲੋਡਡ ਚਿਕਨ ਦੇ ਨਾਲ, ਤੇ ਬੜਾ ਵਧੀਆ ਬਣਾਇਆ ਵਾ, ਨਾਲ ਸੈਲਡ। ਸਪਾਈਸੀ ਹੈ ਪੂਰਾ, ਵੱਟ ਕੱਢੇ ਪਿਆ ਚਿਕਨ ਰੈਪ ਵਾਲੇ ਤਾਂ। ਵਾਕਈ ਬੜਾ ਹੀ ਯੰਮੀ ਆ, ਆਨੰਦ ਹੀ ਆ ਗਿਆ। ਮੈਂ ਕਿਹਾ ਆਨੰਦ ਹੀ ਵੱਖਰਾ। ਸੱਚੀ ਦੱਸਾਂ ਮੈਂ, ਮੈਨੂੰ ਤਾਂ ਫਸ ਗਿਆ ਇਹ, ਅੱਧਾ ਹੀ ਖਾਧਾ, ਭਾਰਾ ਬੜਾ।
ਅੱਜ ਆਪਾਂ ਆਏ ਵੀ ਤਾਂ ਮੰਨਤ ਕਰਕੇ। ਭੁੱਖ ਨਹੀਂ ਲੱਗੀ, ਦਿਲ ਨਹੀਂ ਕਰਦਾ ਕੁਛ ਵੀ।
ਤੇ ਮੰਨਤ ਨੂੰ ਵੀ ਫਸ ਗਿਆ ਲੱਗਦਾ ਡੋਸਾ ਨਾ। ਸੱਚੀ ਕਹਿੰਦਾ, ਮੈਨੂੰ ਨਾ ਫਸ ਗਿਆ ਹੈ ਰੈਪ ਜਿਹਾ ਨਾ, ਭਾਰਾ ਵਾਵਾ। ਤੇ ਵੈਸੇ ਵੀ ਅੱਜ ਰੱਜੇ ਹੋਏ ਸੀ, ਸਮੋਸੇ ਸਮਾਸੇ ਖਾਧੇ ਸੀ ਘਰੇ। ਤੇ ਹੁਣ ਔਖੇ ਸੌਖੇ ਹੋ ਕੇ ਮੈਨੂੰ ਲੱਗਦਾ ਅੱਧਾ ਕੁ ਖਾਣਾ ਪੈਣਾ ਵਾ, ਖਾ ਕੇ ਤੇ ਬਾਕੀ ਫਿਰ ਅੱਧਾ ਪੈਕ ਕਰ ਲਾਂਗੇ। ਕੁੜੀ ਦੇ ਡੋਸਾ ਵੀ ਫਸ ਗਿਆ ਲੱਗਦਾ।
ਛੱਡ ਕੀ ਤੁਸੀਂ?
ਮੈਨੂੰ ਡੋਸਾ ਸਵਾਦ ਨਹੀਂ ਲੱਗਿਆ?
ਢਿੱਡ ਭਰਿਆ।
ਢਿੱਡ ਭਰਿਆ ਫਿਰ ਆਈਗਾ ਤਾਂ ਢਿੱਡ ਭਰਿਆ।
ਭਰ ਗਿਆ।
ਹਾਂਜੀ, ਆਪਾਂ ਹੁਣ ਆ ਗਏ ਵਾਪਸ, ਪਹੁੰਚਣ ਲੱਗੇ ਘਰੇ ਤੇ ਬਸ ਐਂਡ ਕਰਾਂਗੇ ਘਰੇ ਜਾ ਕੇ। ਮੇਰਾ ਤਾਂ ਫਸ ਗਿਆ ਸੀ ਰੋਲ ਜਿਹਾ, ਉਹ ਖਾਧਾ ਨਹੀਂ ਗਿਆ ਮਸਾਂ ਹੀ ਮੈਂ।
ਜੀ ਨਹੀਂ ਨਾ ਲੱਗੀ ਕਿ ਆਪਾਂ ਵੈਸੇ ਵੀ ਰਾਤ ਨੂੰ ਲਾਈਕ ਘੱਟ ਖਾਈਦਾ ਤੇ ਥੋੜਾ ਜਲਦੀ ਖਾ ਲਈਦਾ।
ਤੇ ਖਾਧਾ ਵੀ ਲੇਟ ਸੀ, ਆਪਾਂ ਸਮੋਸੇ ਖਾਧੇ, ਉਹ ਵੀ ਨਹੀਂ ਪਚੇ ਹਨਾ।
ਹਾਂ, ਉਹੀ ਇੱਕ।
ਢਿੱਡ ਭਰਿਆ ਪਿਆ, ਉੱਤੋਂ ਮੈਂਗੋ ਲੱਸੀ, ਉਹ ਵੀ ਮੈਨੂੰ ਲੱਗਦਾ ਭਾਰੀ ਸੀਗੀ।
ਹਾਂ।
ਚਲੋ, ਆਹ ਸਾਡੇ ਘਰ ਵਾਲਾ ਰੋਡ ਆ, ਹੁਣ ਜਾਂਦੇ ਪਏ ਆਪਾਂ, ਬਸ ਪਹੁੰਚ ਚੱਲੇ ਘਰੇ। ਠੰਡ ਬੜੀ ਹੋਈ ਪਈ ਆ, ਸੋਈਏ ਚੱਲ ਕੇ ਹੁਣ ਨਿੱਘੇ ਹੋਈਏ, ਕੰਬਲਾਂ ਕੁੰਬਲਾਂ ਚ ਵੜੀਏ ਹਨਾ। ਦੁੱਧ ਗਰਮ ਕਰਕੇ ਘੁੱਟ ਘੁੱਟ ਪੀ ਕੇ, ਨਾਲ ਸੌਂਫ ਦਾ ਮਾਰ ਕੇ ਫੱਕਾ ਤੇ ਥੋੜਾ ਜਿਹਾ ਗੁੜ ਹਨਾ।
ਇਹ ਕਦੋਂ ਦਾ ਪੀਣ ਲੱਗ ਗਿਆ?
ਹੈਂ?
ਇਹ ਕਦੋਂ ਦਾ ਪੀਣ ਲੱਗ ਗਿਆ? ਗੱਲ ਹੀ ਆ, ਪੀਣਾ ਪੂਣਾ ਨਹੀਂ।
ਜੇ ਬੰਦਾ ਚਾਹਵੇ ਪੀਣਾ ਤੇ ਤੂੰ ਨਾ ਪੀਣ ਦਵੀਂ
ਨਹੀਂ, ਮੈਂ ਤਾਂ ਬਣਾ ਦੂੰਗੀ, ਪਰ ਮੈਨੂੰ ਪਤਾ ਨਾ ਹੁਣ ਮੈਨੂੰ ਕਿੰਨੇ ਸਾਲ ਹੋ ਗਏ, ਮੈਨੂੰ ਸਮਝ ਆ ਗਈ।
ਤੂੰ। ਵਾਕਿਆ ਹੀ ਨਾ। ਹੁਣ ਸ਼ੇਰ ਅੱਗੇ ਬੱਕਰੀ ਬੰਨੀ ਹੋਵੇ, ਕਿਵੇਂ ਪੀ ਲੂ ਦੁੱਧ ਭਾਈ, ਹੁਣ ਦੱਸੋ ਹੁਣ।
ਲੈ ਦੱਸ ਤੇ ਹੁਣ ਮੈਂ ਦੋ ਗਲਾਸ ਗਰਮ ਕਰਕੇ ਤੇ ਗੜਵੀ ਭਰ ਕੇ ਪਿੰਡਾਂ ਵਾਲੇ ਜਿਵੇਂ ਇੰਡੀਆ 'ਚ ਕਹਿੰਦੇ,
ਹਨਾ। ਲੈ ਵੇਖ ਲੈ, ਹੁਣ ਮੈਂ ਨਾਂ ਲੈ ਲਿਆ ਨਾ, ਗਰੀਬ ਦੀ ਜਾਨ ਹੀ ਲੈ ਲੈਣੀ ਬੱਚੇ ਦੀ, ਹੁਣ ਇਕੱਠਾ ਹੀ ਦੋ ਗਲਾਸ ਤੁੰਨ ਦੇਣੇ ਮੇਰੇ ਮੂੰਹ 'ਚ।
ਗੜਵੀ ਭਰ ਕੇ ਦੁੱਧ ਦੀ ਹੈ ਵਿੱਚ ਪਾ ਕੇ।
ਓ ਯਾਰ ਪਤਾ ਨਹੀਂ ਯਾਰ, ਵੈਸੇ ਨਾ ਘਰ ਵਾਲੀਆਂ ਐ ਕਿਉਂ ਕਰਦੀਆਂ ਨਾ, ਸਾਰਿਆਂ ਦੀਆਂ ਕਰਦੀਆਂ ਹੋਣਗੀਆਂ। ਜੇ ਚੀਜ਼ ਖਾਣੀ ਆ, ਲੈ ਤੁਸੀਂ ਕਦੋਂ ਖਾਣੀ
ਨਹੀਂ, ਹੁਣ ਮੈਂ ਇਹ ਥੋੜੀ ਕਿਹਾ, ਮੈਨੂੰ ਪਤਾ ਤੁਹਾਡੇ ਖਾਣਾ ਪੀਣਾ ਕਿਹੋ ਜਿਹਾ ਤੇ ਕਿੰਨਾ ਕੁ ਖਾਣਾ ਹਨਾ, ਤਾਂ ਮੈਂ ਹੈਰਾਨੀ ਹੋ ਗਈ।
ਨਹੀਂ। ਵੈਸੇ ਕਈ ਘਰ ਵਾਲੀਆਂ ਵੀ ਦੇਖਿਆ ਇੰਨਾ ਧਿਆਨ ਰੱਖਦੀਆਂ ਜੀ, ਤੁਸੀਂ ਇਹ ਦੁੱਧ ਨਹੀਂ ਪੀਤਾ ਜੀ, ਮੈਂ ਗਰਮ ਕਰ ਦਿੰਨੀ ਆ।
ਹਾਂ ਵੀ ਤੁਸੀਂ ਵੀ ਗੋਦ ਜਿਹੇ ਹੋਣੇ ਚਾਹੀਦੇ ਨਾ। ਤੁਸੀਂ ਨੂੰ ਜਿੱਦਾਂ ਪਹਿਲੀ ਵਾਰੀ ਪੁੱਛਿਆ ਠੀਕ ਆ, ਜੇ ਕਿਤੇ ਦੂਜੀ ਵਾਰੀ ਪੁੱਛ ਲਿਆ ਤੁਸੀਂ ਨੇ ਕਹਿਣਾ ਕਿ ਉਹ ਗੱਲ ਹੁਣ ਮੈਂ ਕਿ ਦੱਸ ਨਹੀਂ ਸਕਦੀ ਵੀ ਕੀ ਕਹਿਣਾ।
ਨਹੀਂ, ਉਹ ਤੁਹਾਡੀ ਭੈਣ ਨੂੰ ਤੁਹਾਡੀ ਨੂੰ ਮਾਸੀ ਆਖਿਆ, ਭੂਆ ਆਖਿਆ।
ਤੁਸੀਂ ਨੇ ਤਾਂ ਅਗਲੇ ਦੀ ਲਿਆ ਦੇਣੀ ਨੇਰੀ ਵੀ ਮੈਨੂੰ ਪੁੱਛਿਆ ਹੀ ਕਾਹਤੋਂ ਤੁਸੀਂ।
ਨਹੀਂ, ਵੈਸੇ ਮੈਂ ਦੇਖਿਆ ਰਮਨ, ਜਿਹੜੇ ਖਾਣ ਪੀਣ ਵਾਲੇ ਹੁੰਦੇ ਨਾ, ਉਹਨਾਂ ਦੇ ਮੂੰਹ ਹੀ ਦੱਸਦੇ ਏਡੇ ਏਡੇ ਹੁੰਦੇ ਬਾਗੜ ਬਿੱਲਿਆਂ ਵਰਗੇ ਹਨਾ, ਧੋਣਾ ਨਹੀਂ ਮੁੜਦੀਆਂ, ਐ ਜੇ ਕਰਕੇ ਨਾਲ ਮੋਢਾ ਜਿਹਾ ਮੋੜ ਲੈਂਦੇ ਆ, ਐ ਮੁੜਦੇ ਆ ਤੇ ਬੈਠਿਆ ਵੀ ਨਹੀਂ ਜਾਂਦਾ, ਐ ਦੋ ਤਿੰਨ ਵਾਰੀ ਐ ਜੇ ਕਰਕੇ ਪਾਸਾ ਜਿਹਾ ਲੈਂਦੇ ਹਨਾ।
ਹਾਂ।
ਤੇ ਆਪਣੇ ਖਾਣ ਪੀਣ ਵਾਲੇ ਵੇਖ ਲਾ, ਆਪਣੇ ਤਾਂ ਲੱਕ ਤੇ ਨਿੱਕਰ ਜੀ ਨਹੀਂ ਖੜਦੀ ਹਨਾ, ਉਹ ਵੀ ਲਾਸਟ ਵਾਲੀ ਦੇਖੀ ਦੀ ਆ, ਬੈਲਟ ਕਿੱਥੇ ਮੇਰੀ।
ਨਹੀਂ ਜੀ, ਲਾਈਕ ਇਹ ਇੱਕ ਹੈਲਦੀ ਬਾਡੀ ਦਾ ਉਹ ਹੁੰਦਾ ਵਾ ਸਾਈਨ।
ਨਿਸ਼ਾਨੀ ਆ।
ਹਾਂ, ਜੇ ਤੁਸੀਂ ਤੁਹਾਡਾ weight ਬਿਲਕੁਲ ਮੇਨਟੇਨ ਆ, ਵਾਧਾ ਨਹੀਂ ਵਧਾਉਣਾ ਕਾਹਤੋਂ ਆਪਾਂ।
ਅੱਛਾ, ਮੇਰਾ ਵਾਧਾ ਹੀ ਨਹੀਂਗਾ।
ਲਾਈਕ
ਨਹੀਂ, ਘੱਟੋ ਘੱਟ 80-90 ਕਿਲੋ ਤਾਂ ਹੋਵੇ।
ਲੋਕੀ ਕਹਿੰਦੇ ਵੀ ਸਾਡਾ ਘਟੇ 80 90 ਹੋ ਗਿਆ।
ਓਏ ਨਹੀਂ, ਮੇਰਾ ਹੁਣ ਸਰੀਰ ਜਿਹੋ ਜਿਹਾ, ਮੈਨੂੰ ਐਵੇਂ ਥੋੜਾ ਜਿਹਾ ਹੋਰ ਭਾਰਾ ਹੋਵੇ, 15-20 ਕਿਲੋ ਭਾਰ ਵਾ।
ਤੁਹਾਡੀ ਲਾਈਕ ਤੁਹਾਡਾ ਡਾਈਜੈਸ਼ਨ ਪਾਵਰ ਲਾਈਕ ਵਧੀਆ ਵਾ, ਸਿਸਟਮ ਮੈਟਾਬੋਲਿਕ ਸਿਸਟਮ ਵਧੀਆ।
ਉਹ ਬਾਹਲੀ ਤੇਜ਼ ਆ, ਮੇਰੇ ਤੋਂ ਵੀ ਤੇਜ਼ ਆ ਬਾਹਲੀ। 4G 5G ਦੀ 5G ਥੋੜਾ ਵਾ ਹਜੇ ਤੇ ਮੈਂ ਕਹਿੰਦਾ 8 9 10 G।
ਆਪਣੀ ਮੋੜ ਲੰਘ ਚੱਲੇ।
ਆ ਗੱਲਾਂ ਗੱਲਾਂ 'ਚ ਮੋੜਨਾ ਕਿ ਚਲੇ ਇਹ ਘਰ ਵਾਲਾ।
ਘਰੇ ਲੈ ਚੱਲੇ। ਚਲੋ ਠੀਕ ਆ, ਓਕੇ ਹੈ।
Okay, thank you guys. ਬੱਚਿਓ, ਵੱਡਿਓ, ਬਜ਼ੁਰਗੋ, ਭੈਣੋ, ਭਰਾਵੋ, ਸਤਿ ਸ੍ਰੀ ਅਕਾਲ, ਗੁੱਡ ਨਾਈਟ। ਅਸੀਂ ਘਰੇ ਪਹੁੰਚ ਗਏ ਆ। ਹੁਣ ਅਸੀਂ ਮਾਰਨੇ ਲੇਟੇ, ਨੀਂਦ ਆਈ ਆ। ਕੱਲ ਨੂੰ ਫੇਰ 12 ਕੁ ਵਜੇ ਨਿਕਲਣਾ ਘਰੋਂ, 12-1 ਵਜੇ ਕੰਮ ਤੇ। ਤੇ ਤੂੰ ਸਵੇਰੇ ਤੜਕੇ?
ਮੈਂ ਜਾਣਾ 5 ਵਜੇ। 5:30।
ਤੇਰਾ ਭਲਾ ਜੇ, ਬਾਹਲਾ ਹੀ ਮੌਤ ਹੀ ਪੈ ਜਾਂਦੀ ਮੈਨੂੰ ਤਾਂ, ਤੜਕੇ ਉੱਠਣਾ ਪੈ ਜੇ ਨਾ 5 ਵਜੇ, 6 ਵਜੇ, ਬਿਮਾਰੀ ਪੈ ਜਾਂਦੀ ਨਾ। ਓ ਰੱਬਾ, ਆਰਾਮ ਨਾਲ 9-10 ਵਜੇ ਉੱਠੇ ਬੰਦਾ, ਕੰਮ ਧੰਦਾ ਕਰਕੇ ਫੇਰ ਕੰਮ ਧੰਦੇ ਤੇ ਜਾਵੇ।
ਤੁਹਾਡੀ ਰੀਸ ਕੌਣ ਕਰੇ ਨਾ।
ਫੇਰ ਮਜ਼ਾ ਆਉਂਦਾ।
ਚੱਲ ਠੀਕ ਆ।
ਚਲੋ ਠੀਕ ਆ ਜੀ, ਅਸੀਂ ਪਹੁੰਚ ਗਏ ਆ ਘਰੇ ਤੇ ਗੱਡੀ ਲਾਈਏ ਬੈਕ ਤੇ Bye, tata, good night.
Okay, bye.
ਮੇਰਾ ਹੋ ਗਿਆ ਬੁਰਾ ਹਾਲ, ਢਿੱਡ ਭਰਿਆ ਪਿਆ ਮੇਰਾ। ਰਮਨ, ਹੈਂ? ਤੂੰ ਲੈ ਤਾਂ ਗਈ ਜੋ ਮੰਨੂ ਦੇ ਕਰਕੇ ਸਾਡਾ ਬੜਾ ਬੁਰਾ ਹਾਲ ਵਾ ਕਿ ਢਿੱਡ ਐ ਆਫਰਿਆ ਪਿਆ ਮੇਰਾ, ਸਾਹ ਨਹੀਂ ਆਉਂਦਾ।
ਮੇਰਾ ਆਪਣਾ ਦਿਲ ਨਹੀਂ ਸੀ ਕਰਦਾ।
ਹੈਂ?
ਮੇਰਾ ਵੀ ਦਿਲ ਨਹੀਂ ਮੰਨਤ ਕਰਕੇ ਇਹਨੇ
ਸਾਡੀ ਕੁੜੀ ਨੇ ਸਾਨੂੰ ਫਸਾਤਾ ਅੱਜ। ਅਸੀਂ ਜਾਣਾ ਨਹੀਂ ਸੀਗਾ ਨਾ।
ਬਹੁਤ ਦਿਨ ਹੋ ਗਏ ਕਦੀ ਆਪਾਂ
ਤੇ ਆਪ ਇਹਨੇ ਕਿੱਥੇ ਖਾਧਾ? ਆਪ ਵੀ ਤੇ ਇੰਨਾ ਕੁ ਖਾ ਕੇ ਤੇ ਬਾਅਦ ਚ ਭੱਜੇ ਹੀ ਨਾਲ ਹੀ।
ਮੇਰਾ ਢਿੱਡ ਭਰਿਆ ਸੀ।
ਤੇਰਾ ਢਿੱਡ ਤੇ ਸਾਨੂੰ ਕਾਹਤੋਂ ਫਸਾਤਾ? ਜਵਾਕਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ ਵਾਕਿਆ ਹੀ, ਹਨਾ? ਮੁੰਡਾ ਕਰਾ ਦਿੰਦੇ ਆ ਵੀ ਆਹ ਖਾਣਾ, ਉਹ ਖਾਣਾ, ਆਹ ਖਾਣਾ। ਚਲੋ ਜੀ, ਠੀਕ ਆ, ਮਿਲਦੇ ਆ। ਹੁਣ ਖਾਈਏ ਆਮ ਚੂਰਨਾ। ਓਏ ਲਿਆ ਓਏ।
ਮਿਲਦੇ ਸੌਂਫ ਸਾਫ। ਤੁਸੀਂ ਪਤਾ ਨਹੀਂ ਫੇਰ ਠਹਿਰ ਕੇ ਵੀਡੀਓ ਔਨ ਕਰ ਲੈਣੀ। ਕਿੰਨੀ ਵਾਰੀ ਬੰਦ ਕਰਦੀ, ਸਤਿ ਸ੍ਰੀ ਅਕਾਲ।
ਜੀ ਨਹੀਂ ਕਰਦਾ, ਸੱਚੀ ਦੱਸੀਏ, ਜੀ ਕਰਦਾ ਕੈਮਰਾ ਔਨ ਹੀ ਰੱਖੀਏ, ਔਨ ਹੀ ਰੱਖੀਏ ਕੈਮਰਾ।
ਆਹੋ, ਜੇ ਕਿਸੇ ਨੇ ਕੋਈ ਫਿਲਮ ਫੁਲਮ ਬਣਾਉਣੀ ਹੈ, ਸਾਡੇ ਗੱਗੂ ਲੈ ਲਿਓ।
ਆਹੋ, ਦੇ ਤੇਰੀ ਦੀ ਦਗੜ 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 ਦਗੜ। ਉਹ ਇੱਕ ਕੋਈ ਸੀਗਾ ਮਾਸਟਰ ਤੇ ਕਹਿੰਦਾ ਕਵਿਤਾ ਲਿਖੋ, ਘੋੜਾ ਕਿਵੇਂ ਦੌੜਦਾ। ਠੀਕ ਆ, ਉਹਨੇ ਚੱਕੀ ਕਾਪੀ, ਸਾਰੇ ਪੇਜਾਂ ਤੇ ਲਿਖਤਾ ਦਗੜ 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 ਦਗੜ। ਕਹਿੰਦਾ ਘੋੜਾ ਐਂ ਦੌੜਦਾ।
ਪੇਪਰ ਭਰਨਾ ਸੀ ਨਾ, ਪੇਜ ਭਰਨੇ ਹੁੰਦੇ ਨੇ ਇੰਡੀਆ ਚ ਆਪਾਂ ਵੀ ਕਿੰਨੇ ਉਹਦੇ ਕਾਊਂਟ ਕਰਦੇ ਵੀ ਤੁਸੀਂ ਕਿੰਨੇ
ਸ਼ੀਟਾਂ। ਪੇਪਰਾਂ ਦੀਆਂ ਸ਼ੀਟਾਂ ਨਾ।
ਉੱਥੇ ਇਹ ਨਹੀਂ ਦੇਖਦੇ ਵੀ ਲਿਖਿਆ ਕੀ ਵਿੱਚ।
ਆਹੋ, ਸ਼ੀਟਾਂ ਬਣਾਈਆਂ, ਸ਼ੀਟਾਂ, ਇੰਨੀਆਂ ਸ਼ੀਟਾਂ ਭਰਦੀਆਂ।
ਯਾਦ ਜਦੋਂ ਆਪਾਂ ਪੇਪਰ ਦਿੰਦੇ ਹੁੰਦੇ ਸੀਗੇ, ਜੇ ਕੋਈ ਸ਼ੀਟ ਮੰਗਦਾ ਸੀ, ਕਈ ਹੁੰਦੇ ਜਿਹੜੇ ਬੜੇ ਜ਼ਿਆਦਾ ਹੀ ਇੰਟੈਲੀਜੈਂਟ, ਹੋਰ ਸ਼ੀਟ ਖੜੇ ਹੋ ਕੇ ਮੰਗਦੇ ਹੁੰਦੇ ਸੀ ਨਾ ਜਿਹੜੇ।
ਇੰਟੈਲੀਜੈਂਟ ਸੀ ਨਾ। ਮੈਂ ਉਹਨਾਂ ਦੀ ਰੀਸ ਨਾਲ ਪਤਾ ਕੀ ਕਰਨਾ, ਮੈਂ ਐਵੇਂ ਹੀ ਲਾ ਕੇ ਨਾ, ਐਵੇਂ ਲਿੰਗੜੀਆਂ ਪਤਿੰਗੜੀਆਂ ਜਿਹੀ ਕਰਕੇ ਨਾ, ਉਹਦੀ ਰੀਸ ਨਾਲ ਫਿਰ ਐਂ ਚੌੜਾ ਜਿਹਾ ਹੋ ਕੇ ਜਾਂਦਾ ਸੀ ਸ਼ੀਟ ਲੈਣ ਮੈਂ ਵੀ ਐਂ ਜੀ। ਮੈਨੂੰ ਵੀ ਦੇ ਜੀ ਇੱਕ ਸ਼ੀਟ, ਮੈਂ ਹੀ ਭਰਤੀ ਆ।
ਜਿਹੜੇ ਜ਼ਿਆਦਾ ਮੰਗਦੇ ਹੁੰਦੇ ਉਹੀ ਫੇਲ ਹੁੰਦੇ ਵਿੱਚ ਅੱਧੇ।
ਆਹੋ, ਤੇ ਸਾਡੇ ਵਰਗੇ ਪਾਸ ਹੋ ਜਾਂਦੇ ਨਕਲਾਂ ਮਾਰਨ ਵਾਲੇ। ਆਹ ਵੇਖ, ਕੈਨੇਡਾ ਹੀ ਬਹਿ ਗਏ ਆ ਕੇ।
ਨਹੀਂ,
ਨਹੀਂ, ਪਰ ਮੈਂ ਤਾਂ ਬਹੁਤ ਨਕਲ ਮਾਰੀ।
ਨਾ, ਮੈਂ ਵੀ ਮਾਰੀ ਆ।
ਨਹੀਂ, ਸੱਚੀ ਬਾਈ, ਮੈਂ ਬੜੀ ਨਕਲ ਮਾਰੀ। ਮੇਰੇ ਨਾਲ ਮੁੰਡਾ ਨੇ ਸਤਨਾਮ, ਵੀਡੀਓ ਦੇਖਦਾ ਨਾ ਉਹ ਬੜਾ। ਉਹ ਯਾਰ, ਮੇਰੀ ਕਿਸਮਤ ਇੰਨੀ ਚੰਗੀ ਸੀ ਨਾ, ਜਿਹੜੇ ਸਕੂਲ 'ਚ ਗਿਆ ਮੈਂ, ਉਹ ਮੇਰੇ ਅੱਗੇ, ਜਿਹੜੇ ਸਕੂਲ 'ਚ ਗਿਆ ਮੇਰੇ ਅੱਗੇ। ਸੱਚੀ, ਮੈਂ ਪਹਿਲਾਂ ਅਸੀਂ ਸਰਕਾਰੀ ਸਕੂਲਾਂ 'ਚ ਪੜ੍ਹੇ ਨਾ, ਪੰਜਵੀਂ ਤੱਕ ਮੇਰੇ ਨਾਲ ਰਿਹਾ, ਸਾਡਾ ਰੋਲ ਨੰਬਰ ਹੀ ਅੱਗੇ ਪਿੱਛੇ ਹੁੰਦਾ ਰਿਹਾ। ਪਤਾ ਨਹੀਂ ਕੀ ਗੱਲ, ਕਿਸਮਤ, ਕਰਮ ਜਾਂ ਕਿੱਦਾਂ ਮਰਜ਼ੀ ਗੱਲ ਹਨਾ। ਫਿਰ ਇਹ ਸਕੂਲ ਬਦਲਿਆ, ਦੂਜੇ ਸਕੂਲ 'ਚ ਗਏ, ਉਹ ਫਿਰ ਮੇਰੇ ਅੱਗੇ। ਮੈਂ ਉਹਨੂੰ ਕਿਹਾ, ਯਾਰ ਆਹ ਕੀ, ਫਿਰ ਅੱਗੇ? ਮੈਂ ਸੋਚਿਆ ਹੀ ਨਹੀਂ ਸੀ ਉਦੋਂ ਵੀ ਇਹ ਕੀ ਹੋ ਗਿਆ। ਤੇ ਉਸ ਤੋਂ ਬਾਅਦ ਸਾਡੀ ਕਲਾਸ ਜਿਵੇਂ ਜਿਵੇਂ ਵਧੀ ਗਈ, ਉਹ ਫਿਰ ਮੇਰੇ ਅੱਗੇ। ਮੈਂ ਘੱਟੋ ਘੱਟ ਜਿਵੇਂ ਜਿਵੇਂ ਅਸੀਂ ਪਲੱਸ 2 ਤੱਕ ਪਹੁੰਚੇ ਨਾ, ਉਹ ਮੇਰੇ ਅੱਗੇ ਹੀ ਰਿਹਾ। ਪਤੰਦਰ ਪਤਾ ਨਹੀਂ ਕੀ ਲਿਖਾ ਕੇ ਆਇਆ ਸੀਗਾ ਵੀ ਮੈਂ ਤੇਰੇ ਅੱਗੇ ਰਹਿਣਾ ਵਾ। ਤੇ ਮੇਰਾ ਪੇਪਰ ਵੀ ਕਰ ਦਿੰਦਾ ਹੁੰਦਾ ਸੀਗਾ। ਬੰਦਾ ਬੜਾ ਚੰਗਾ ਸੀਗਾ। ਯਾਰੀ ਪੈ ਗਈ ਸੀ ਨਾ 12 ਸਾਲਾਂ ਦੀ ਰਮਨ, ਪਹਿਲੀ ਤੋਂ ਲੈ ਕੇ 12ਵੀਂ ਤੱਕ।
ਕਹਿੰਦਾ ਹੋਣਾ, ਇਹਨੂੰ ਤੂੰ ਦਿਖਾਊਂਗਾ ਘੰਟਾ।
ਉਹ ਕਹਿੰਦਾ ਮੈਨੂੰ ਚਿੰਬੜਿਆ ਇਹ, ਹੁਣ ਇਹਨੂੰ ਮੈਂ ਕਰਾਉਣਾ ਹੀ ਪੈਣਾ, ਇਹਦਾ ਬੇੜਾ ਪਾਰ ਲਾਉਣਾ ਹੀ ਪੈਣਾ।
ਉਹਨੂੰ ਆਪਣੇ ਨਾਲੋਂ ਜ਼ਿਆਦਾ ਟੈਨਸ਼ਨ ਤੁਹਾਡੀ ਹੈ ਨਾ।
ਆਹੋ, ਉਹ ਆਪਣਾ ਪੇਪਰ ਨਹੀਂ ਸੀ ਕਰਦਾ, ਮੈਨੂੰ ਕਹਿੰਦਾ, ਪਹਿਲਾਂ ਮੈਂ ਤੇਰਾ ਕਰਦਾ, ਤੂੰ ਮੇਰੇ ਮਗਰ ਹੀ ਹੈ, ਕਿੰਨੇ ਸਾਲ ਹੋ ਗਏ। ਸਾਡੀ ਯਾਰੀ ਪੈ ਗਈ। ਉਹ ਵੀਡੀਓ ਦੇਖਦਾ ਹੋਣਾ ਇੰਡੀਆ ਪੱਕਾ, ਸੋਨਾਲੀਕਾ ਨਾ ਕੰਪਨੀ, ਉਹਦੇ ਚ ਉਹਨੇ ITI ਦਾ ਕੀਤਾ ਸੀ ਕੋਈ ਡਿਪਲੋਮਾ, ਪਤਾ ਨਹੀਂ ਕਾਹਦਾ। ਤੇ ਮੇਰੇ ਨਾਲ WhatsApp ਤੇ ਵੀ ਉਹਦਾ ਮੈਸੇਜ ਆਉਂਦਾ ਹੁੰਦਾ ਮੈਨੂੰ, ਉਹਦਾ ਡੇਲੀ ਆਉਂਦਾ ਵਾ। ਬੰਦਾ ਬੜਾ ਬੜਾ ਭਗਤ ਬੰਦਾ, ਬੜਾ ਸਾਊ ਬੰਦਾ, ਹੁਸ਼ਿਆਰ ਆ ਪੜ੍ਹਾਈ 'ਚ ਵੀ। ਉਹ ਆਮ ਬੰਦਿਆਂ ਵਾਂਗੂ ਨਹੀਂ ਹੈ, ਜਿਵੇਂ ਸਾਡੇ ਵਰਗੇ ਚੱਕ ਲੋ, ਚੱਕ ਲੋ, ਰੱਖ ਲੋ, ਰੱਖ ਲੋ, ਇਹੋ ਜਿਹਾ ਨਾ। ਬੜਾ ਵਧੀਆ ਬੰਦਾ ਉਹ। ਤੇ ਮੈਂ ਇੰਡੀਆ ਗਿਆ ਸੀ ਪਹਿਲਾਂ ਤੇ ਉਹਨੂੰ ਮਿਲਿਆ ਵੀ ਆ, ਜਦੋਂ ਆਪਾਂ ESI ਹੁੰਦੇ ਸੀ ਨਾ, ਤੇਰੀ ਜੌਬ ਦੂਜੀ ਸੈਂਟਰ ਵਾਲੀ, ਉਦੋਂ ਮੈਨੂੰ ਕਿੰਨੀ ਵਾਰ ਮਿਲਿਆ ਜਾ ਕੇ। ਤੇ
ਸਾਡੇ ਹੁਣ ਕਰਦੇ ਹੁੰਦੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਬੋਰਡ ਦੇ ਐਗਜ਼ਾਮ, ਕੋਈ ਪਤਾ ਹੀ ਨਹੀਂ, ਟੈਨਸ਼ਨ, ਧਿਆਨ ਹੀ ਨਹੀਂ, ਬਲਕਿ ਉਹਨਾਂ ਨੂੰ ਪਤਾ ਹੀ ਵੀ ਆਪੇ ਹੀ ਪਾਸ।
ਬੱਚੇ ਸੀ ਨਾ।
ਉਹ ਪਤਾ ਹੀ ਆਪੇ ਪਾਸ, ਸਾਡੇ ਨਹੀਂ ਕੋਈ ਸਿਫਾਰਸ਼ ਸਫੂਰਸ਼ ਵਾਲਾ ਕੰਮ ਹੈ।
ਨਹੀਂ, ਸਿਫਾਰਸ਼ਾਂ ਸਫੂਰਸ਼ਾਂ ਤਾਂ ਸਾਡੇ ਵੀ ਹੈ ਨਹੀਂ ਸੀਗੀਆਂ।
ਸਿਫਾਰਸ਼ਾਂ ਜਾਂ ਕੋਈ ਕਿਸੇ ਨੂੰ ਕਹਿ ਦੋ ਵੀ ਸਾਡੀ ਕੁੜੀ ਨੂੰ ਪਾਸ ਕਰਾ ਦੋ, ਤੁਹਾਡੇ ਮੁੰਡੇ ਆਪੇ ਪਾਸ ਹੋਏ, ਆਪਣੇ ਬਲ ਪੇ।
ਓਏ ਯਾਰ, ਝੂਠ ਨਹੀਂ ਬੋਲਣਾ ਬਈ, ਸਿਫਾਰਸ਼ਾਂ ਤਾਂ ਵਾਧੂ ਪਾਈਆਂ ਜੀ। ਐਵੇਂ ਕਹੀਏ, ਐਵੇਂ ਫੁਕਰੀ ਨਹੀਂ ਮਾਰਨੀ ਨਾ।
ਨਹੀਂ, ਸਾਡੇ ਨਹੀਂ ਸੀ ਐਸਾ।
ਬੜੀਆਂ ਪਾਈ ਦੀਆਂ ਸੀ। ਸਾਡਾ ਮੁੰਡੇ ਦੇ ਪੇਪਰ 'ਚ ਨਾ ਨੰਬਰ ਘੱਟ ਜਿਹੇ ਆ ਗਏ ਸੀਗੇ, ਭਾਜੀ ਦੇਖ ਲਓ ਤੁਸੀਂ, ਕੋਈ ਗੱਲ ਨਹੀਂ, ਹੋ ਜਾਊਗਾ ਪਾਸ, ਲੈ ਆਇਓ ਡੱਬਾ ਡੁੱਬਾ। ਕਾਹਦੇ ਝੂਠ ਮਾਰਨੇ, ਕੀ ਲੈਣਾ ਹਨਾ, ਜਿਹੜੀ ਗੱਲ ਸਹੀ ਤੇ ਸਹੀ ਹੈ ਬਸ। ਬਾਹਲੇ ਪੜ੍ਹੇ ਲਿਖਿਆਂ ਦਾ ਵੀ ਕੀ ਆ, ਉਹੀ ਸਾਰਾ ਕੁਝ ਚੱਲੀ ਜਾਂਦਾ, ਜਿਹਨੂੰ ਰੱਬ ਨੇ ਦੇਣਾ ਦਈ ਆਉਣਾ ਹਨਾ। ਕੋਈ, ਹਾਂ, ਕਿਸਮਤ ਦੀ ਗੱਲ ਹੁੰਦੀ ਹੈ, ਜਾਂ ਬੜਾ ਪੜ੍ਹਿਆ ਹੋਵੇ ਜਾਂ ਭੁੱਖੇ ਨੰਗਿਆਂ ਦਾ ਵੀ ਵਿਚਾਰਿਆਂ ਦਾ ਰੱਬ ਢਿੱਡ ਭਰੀ ਜਾਂਦਾ ਹਨਾ, ਤੇ ਰੱਜਿਆਂ ਦਾ ਵੀ ਕਰੀ ਜਾਂਦਾ, ਸਾਰਿਆਂ ਦੇ ਹੀਲੇ ਵਸੀਲੇ ਕਰੀ ਜਾਂਦਾ। ਉਹਨੇ ਜਿਹਨੇ ਦੁਨੀਆ ਬਣਾਤੀ ਤੇ ਉਹਨੇ ਫਿਰ ਸਾਰਿਆਂ ਦੇ ਸੋਚਣਾ। ਚਲੋ ਠੀਕ ਆ ਜੀ, ਬਾਏ, ਟਾਟਾ, ਸਤਿ ਸ੍ਰੀ ਅਕਾਲ, ਗੁੱਡ ਨਾਈਟ। ਅੱਜ ਤਾਂ ਝਿਲਮਿਲ ਤਾਰੇ ਬਣੇ ਹੋਏ ਅੱਜ, ਡੀਜੇ ਲੱਗਾ ਆ ਸਾਡੇ, ਦੇਖੋ ਬੈੱਡ ਤੇ ਲੜੀਆਂ ਚੱਲੀ ਜਾਂਦੀਆਂ, ਬੁਝੀ ਜਾਂਦੀਆਂ। ਓਕੇ, ਬਾਏ, ਟਾਟਾ, ਸਤਿ ਸ੍ਰੀ ਅਕਾਲ।
ਤੁਸੀਂ।